ਅੱਜ ਸਵੇਰੇ ਤੜਕੇ 5:30 ਵਜੇ ਸਮਰਾਲਾ ਦੇ ਨੇੜਲੇ ਪਿੰਡ ਰੋਹਾਲੀਆਂ ਦੇ ਕੋਲ ਇੱਕ ਦਰਦਨਾਕ ਹਾਦਸਾ ਹੋਇਆ। ਇੱਕ ਟੂਰਿਸਟ ਬੱਸ ਸੜਕ ਦੇ ਵਿਚਾਲੇ ਖੜੇ ਟਰਾਲੇ ਨਾਲ ਜਾ ਟਕਰਾਈ, ਜਿਸ ਕਾਰਨ ਇਹ ਦਰਦਨਾਕ ਹਾਦਸਾ ਹੋਇਆ, ਜਿਸ ਵਿੱਚ ਦਰਜਨਾਂ ਯਾਤਰੀ ਜ਼ਖਮੀ ਹੋ ਗਏ ਅਤੇ ਦੋ ਯਾਤਰੀਆਂ ਦੀ ਮੌਤ ਹੋ ਗਈ। ਮਰਨ ਵਾਲੀਆਂ ਦੋਨੇ ਔਰਤਾਂ ਸਨ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਐਂਬੂਲੈਂਸ ਰਾਹੀਂ ਭੇਜਿਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ 8 ਮਈ ਨੂੰ ਇੱਕ ਮਹੀਨੇ ਪਹਿਲਾਂ ਲਈ ਇੰਦੌਰ ਤੋਂ ਸ਼ੁਰੂ ਹੋਈ ਕਰੀਬ 50 ਤੋਂ 60 ਯਾਤਰੀਆਂ ਦੀ ਧਾਰਮਿਕ ਟੂਰਿਸਟ ਬੱਸ ਯਾਤਰਾ ਚੱਲ ਰਹੀ ਸੀ ਕਿ ਜਦੋਂ ਯਾਤਰੀ ਰਾਤੀ ਹਰਿਦੁਆਰ ਤੋਂ ਅੰਮ੍ਰਿਤਸਰ ਨੂੰ ਜਾ ਰਹੇ ਸੀ ਤਾਂ ਸਮਰਾਲਾ ਦੇ ਨੇੜਲੇ ਪਿੰਡ ਰੋਹਾਲੀਆਂ ਦੇ ਕੋਲ ਸਵੇਰੇ 5:30 ਵਜੇ ਸੜਕ ਤੇ ਖੜੇ ਟਰਾਲੇ ਦੇ ਪਿਛਲੇ ਪਾਸੇ ਨਾਲ ਟੂਰਿਸਟ ਬੱਸ ਦੀ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਟੂਰਿਸਟ ਬੱਸ ਦਾ ਇੱਕ ਪਾਸੇ ਦੇ ਪਰਖੱਚੇ ਉੱਡ ਗਏ ਅਤੇ ਮਾਹੌਲ ਚੀਖਾਂ ਵਿੱਚ ਬਦਲ ਗਿਆ। ਇਹ ਦਰਦਨਾਕ ਹਾਦਸੇ ਦੀ ਆਵਾਜ਼ ਦੂਰ-ਦੂਰ ਪਿੰਡਾਂ ਤੱਕ ਸੁਣਾਈ ਦਿੱਤੀ, ਜਿਸ ਤੋਂ ਬਾਅਦ ਆਲੇ-ਦੁਆਲੇ ਪਿੰਡਾਂ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਰਾਹਤ ਕਾਰਜ ਵਿੱਚ ਜੁਟ ਗਈ। ਜ਼ਖਮੀਆਂ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਅਤੇ ਮੁੱਢਲੀ ਸਹਾਇਤਾ ਸ਼ੁਰੂ ਕਰ ਦਿੱਤੀ ਗਈ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
क्या नाम है?
हेमंत पाटीदार।
हेमंत जी, क्या हुआ?
खड़े ट्राले में ठोक दिया बस वाले ने। रात भर से बस चल रही।
बस कहाँ से आ रही थी?
बस हरिद्वार से आ रही थी।
तीर्थ से यात्री थे?
तीर्थ यात्री।
कितने लोग थे?
50 लोग थे।
बड़े ट्राले में बजे?
हाँ।
ट्राला क्या सड़क के ऊपर था या नीचे था?
रोड के ऊपर ही था।
रोड के ऊपर था। अभी कितने यात्री इंजर्ड हुए हैं?
लगी है, थोड़ी थोड़ी लगी है सबको। 20 एक यात्री को लगी है।
ठीक है सभी ज़्यादा सीरियस?
ठीक है, ज़्यादा किसी को नहीं लगी है।
कैसे?
आपको जाना कहाँ था?
अमृतसर जा रहे थे हरिद्वार से।
बच्चे भी हैं?
बच्चे भी है।
बुजुर्ग?
बुजुर्ग भी है।
अभी आपके चोट लगी है?
कमर में लगी है।
कितने बजे हुआ था ये हादसा?
सुबह सुबह 6 बजे हुआ, 5:30 बजे, 5 बजे होंगे, ध्यान तो नहीं है, सभी नींद में थे।
क्या लगता है, ड्राइवर को नींद वगैरह आ गई थी?
ड्राइवर को झपकी आ गई नींद की, रात भर से गाड़ी चला रहा, पेशाब करने के लिए भी नहीं रोका उसने गाड़ी।
ड्राइवर ठीक है?
ड्राइवर तो भग गया गाड़ी में से।
भाग गया।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਪੀ ਲੱਦੜਾ।
ਅਭੀ ਕੀ ਮਾਮਲਾ ਹੋਇਆ ਜਿਹੜਾ ਅੱਜ?
ਇਹ ਸਾਡੇ ਪਿੰਡ 5:30 ਵਜੇ ਖੜੇ ਟਰੱਕ ਦੇ ਵਿੱਚ ਬੱਸ ਜਾਂਦੀ ਸੀਗੀ, ਸਿੱਧੀ ਟੱਕਰ ਵੱਜੀ ਅਤੇ ਸਾਡੇ ਪਿੰਡ ਕਾਫੀ ਆਵਾਜ਼ਾਂ ਆਈਆਂ, ਚੀਕਾਂ ਆਈਆਂ ਅਤੇ ਸਾਡਾ ਸਾਰਾ ਪਿੰਡ ਭੱਜਿਆ ਆਇਆ ਅਤੇ ਭੱਜ ਕੇ ਸਵਾਰੀਆਂ ਨੂੰ ਕੱਢਿਆ ਬਾਹਰ ਅਤੇ ਦੋ ਦੋ ਜਣਿਆਂ ਦੀ ਡੈਥ ਵੀ ਹੋ ਗਈ ਅਤੇ ਕਾਫੀ ਖਤਰਨਾਕ ਹਾਦਸਾ ਹੋਇਆ ਇਹ, ਯਾਨੀ ਕਿ ਕਾਫੀ ਜਣਿਆਂ ਦੇ।
ਹੂੰ। ਕਿੰਨੇ ਕੁ ਬੰਦੇ ਲੱਗਦੇ ਸੀ ਬੱਸ ਤੁਹਾਡੇ, ਕਿੰਨੇ ਕੁ ਬੰਦੇ ਹੋਣਗੇ?
ਹੋਣਗੇ ਵੀਰੇ 50-60 ਬੰਦੇ।
50-60 ਬੰਦੇ।
ਸਰ, ਇੱਕ ਰੋਡ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ, ਕੁਛ ਪਤਾ ਲੱਗਿਆ ਜੀ?
ਇਹ ਨਾ ਜੀ ਇੱਕ ਟੂਰਿਸਟ ਵਾਸੀ ਐਮਪੀ ਤੋਂ ਇਹ ਧਾਰਮਿਕ ਯਾਤਰਾ ਤੇ ਆਏ ਸੀ, ਜਿਹੜਾ ਇੱਕ ਟਰਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ। ਉਹਦੇ ਵਿੱਚ ਸਵੇਰੇ 5:30 ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ, ਉਹਦੇ ਵਿੱਚ ਦੋ ਕੈਜੂਅਲਟੀ ਹੋਈ ਹੈ, ਦੋ ਲੇਡੀ ਦੀ ਡੈਥ ਹੋਈ ਹੈ ਤੇ 12 ਕੁ ਬੰਦੇ ਦੇ ਲੱਗੇ ਇੰਜਰਡ ਹੋਏ।
ਇਹ ਕਿੱਥੇ ਨੂੰ ਜਾ ਰਹੀ ਸੀ ਬੱਸ ਜੀ?
ਇਹ ਬੱਸ ਅੰਮ੍ਰਿਤਸਰ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਹਰਿਦੁਆਰ ਤੋਂ ਨਹੀਂ ਮਾਤਾ ਵੈਸ਼ਨੋ ਦੇਵੀ।
ਜਿਹੜਾ ਟਰਾਲਾ ਸੀਗਾ ਜੀ, ਇਹਦਾ ਕੋਈ ਫੜਿਆ ਗਿਆ ਬੰਦਾ ਕਿ ਰੋਡ ਤੇ ਲੱਭਿਆ ਸਿਆ ਵਾ?
ਨਹੀਂ, ਹਜੇ ਡਰਾਈਵਰ ਇਹਦਾ ਭੱਜਿਆ ਆ, ਟਰਾਲਾ ਰੋਡ ਤੇ ਖਰਾਬ ਹੋਇਆ ਖੜਾ ਸੀ।
ਇੰਜਰਡ ਕਿੰਨੇ ਕੁ ਬੰਦੇ ਹੋਏ ਨੇ ਜੀ?
12 ਬੰਦੇ ਇੰਜਰਡ।
ਤੇ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ?
ਉਹਨਾਂ ਨੂੰ ਹਸਪੀਟਲ ਤੋਂ ਸਾਡੇ ਐਸਐਚਓ ਸਾਹਿਬ ਵੱਲੋਂ ਭਜਾਇਆ ਗਿਆ।
ਤੇ ਜਿਹੜੀ ਡੈੱਡ ਬੋਡੀ ਕੱਢ ਲਈ ਉਹ?
ਹਾਂਜੀ।
ਕੀ ਲੱਗਦਾ ਬਾਕੀ ਕੋਈ ਸੀਰੀਅਸ ਹੈ ਵਿੱਚ?
ਨਹੀਂ, 12 ਬੰਦੇ ਇੰਜਰਡ ਆ ਬਾਕੀ।
ਕੀ ਕਹਿਣਾ ਚਾਹੁੰਦੇ ਹੋ ਲੈ ਕੇ ਐਕਸੀਡੈਂਟ ਜਿਹੜਾ ਰੋਡ ਤੇ ਖੜਾ ਹੈ, ਇਸ ਤਰ੍ਹਾਂ ਲੋਕ ਖੜਾ
ਨਹੀਂ, ਬਹੁਤ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਹੈ ਤੇ ਜਿਹਨਾਂ ਹੁਣ ਰੋਡ ਤੇ ਭਾਵੇਂ ਖਰਾਬ ਵੀ ਖੜਾ ਸੀ, ਇਹਦੇ ਖਿਲਾਫ ਅਸੀਂ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਲਾਪਰਵਾਹੀ ਦਾ 304।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.